ਆ ਜਾ, ਪਹਿਲਾਂ ਲੱਭਦਾ ਰਹੂਗਾ। ਸਾਰੀਆਂ ਦਿਖਾ ਦਈਏ।
ਤੁਸੀਂ ਦੋਨੋਂ ਅਫਸਰ ਨਾ ਪਿੱਛੇ ਨੂੰ ਮੂੰਹ ਕਰੋ।
ਕੈਮਰਾ ਯਾਰ।
ਇਹ ਜੀ ਕੱਲ ਛੱਬੀ ਜਨਵਰੀ ਦੇ ਮੱਦੇਨਜ਼ਰ ਅਸੀਂ ਬਟਾਲਾ ਸਿਟੀ ਦੇ ਵਿੱਚ ਫਲੈਗ ਮਾਰਚ ਕੱਢਣ ਜਾ ਰਹੇ ਹਾਂ ਤਾਂ ਕਿ ਪਬਲਿਕ ਦੇ ਵਿੱਚ ਜਿਹੜਾ ਹੈ ਕੌਨਫੀਡੈਂਸ ਪੈਦਾ ਹੋਵੇ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਵਕਤ ਅਸੀਂ ਫਲੈਗ ਮਾਰਚ ਜਿਹੜੇ ਕੱਢ ਰਹੇ ਹਾਂ, ਮੇਰੇ ਨਾਲ ਇੱਕ ਐਸਪੀ ਸਾਹਿਬਾਨ ਤੇ ਛੇ ਡੀਐਸਪੀ ਸਾਹਿਬਾਨ, ਛੇ ਐਸਐਚਓ ਤੇ ਦੋ ਸੌ ਦੀ ਫੋਰਸ ਨਾਲ ਹੈ। ਸਾਡੇ ਨਾਲ ਮਾਊਂਟਡ ਫੋਰਸ ਵੀ ਹੈਗੀ ਹੈ ਤੇ ਐਸਓਜੀ ਫੋਰਸ ਵੀ ਸਾਡੇ ਨਾਲ ਹੈਗੀ ਹੈ ਤੇ ਸਾਰੀਆਂ ਹੀ ਸਬ ਡਿਵੀਜ਼ਨ ਦੇ ਵਿੱਚ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀਆਂ ਬਾਕੀ ਤਿੰਨ ਸਬ ਡਿਵੀਜ਼ਨ ਹੈ, ਉੱਥੇ ਵੀ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ ਤੇ ਇਹਦੇ ਨਾਲ ਨਾਲ ਜਿਹੜਾ ਹੈਗਾ ਅਸੀਂ ਈਵਨਿੰਗ ਤੇ ਨਾਈਟ ਨੂੰ ਵੀ ਪੂਰੀ ਤਰ੍ਹਾਂ ਡੋਮੀਨੇਟ ਕਰਾਂਗੇ ਤਾਂ ਕਿ ਜਿਹੜਾ ਇਹ ਫੰਕਸ਼ਨ ਹੈ ਇਹਨੂੰ ਪੀਸਫੁਲੀ ਕੱਢਿਆ ਜਾ ਸਕੇ। ਸ਼ਾਮ ਨੂੰ ਵੀ ਜਿਹੜੇ ਪੂਰੇ ਸਿਟੀ ਦੇ ਵਿੱਚ ਤੇ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਇਹ ਟੋਟਲ ਫੋਰਸ ਹੈਗੀ ਹੈ, ਇਹ ਨਾਕਾਬੰਦੀ ਕਰੇਗੀ ਤੇ ਚੈਕਿੰਗ ਵੀ ਕੀਤੀ ਜਾਵੇਗੀ।
ਸਰ, ਪੂਰੇ ਪੁਲਿਸ ਜ਼ਿਲ੍ਹੇ ਦੇ ਵਿੱਚ ਕਿੰਨੀ ਫੋਰਸ ਲਾਈ ਗਈ ਆ?
ਸਰ, ਅਰਾਊਂਡ ਸਿਟੀ ਕਿੰਨੇ ਨਾਕੇਬੰਦੀ ਕੀਤੀ ਹੋਈ ਹੈ?
ਅਸੀਂ ਜਿਹੜਾ ਸਿਟੀ ਸਿਟੀ ਦੇ ਵਿੱਚ ਜੀ ਪੂਰੀ ਅਸੀਂ ਡੇਢ ਸੌ ਦੀ ਫੋਰਸ ਲਗਾਈ ਹੈਗੀ ਹੈ ਤੇ ਬਾਰਾਂ ਜਗ੍ਹਾ ਨਾਕੇ ਨੇ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਮਾਊਂਟਡ ਫੋਰਸ ਵੀ ਜਿਹੜੀ ਹੈਗੀ ਹੈ ਈਵਨਿੰਗ ਦੇ ਵਿੱਚ ਪੈਟਰੋਲਿੰਗ ਕਰੇਗੀ ਉੱਥੇ।
ਸਰ, ਬੀਤੇ ਦਿਨੀ ਕੁਝ ਸਕੂਲਾਂ ਨੂੰ ਵੀ ਧਮਕੀਆਂ ਮਿਲੀਆਂ ਸੀ, ਉਸ ਦੇ ਰਿਗਾਰਡਿੰਗ ਕੁਝ ਕੀਤਾ ਗਿਆ ਜੀ?
ਉਹ ਜੀ ਜਿਹੜੇ ਸਕੂਲਾਂ ਨੂੰ ਈਮੇਲਸ ਆਈਆਂ ਸੀਗੀਆਂ, ਉਹ ਬਿਲਕੁਲ ਗਲਤ ਸੀਗਾ। ਅਸੀਂ ਬਿਲਕੁਲ ਚੈਕਿੰਗ ਕਰਵਾ ਕੇ ਉਹਦੀ ਐਂਟੀ ਸੈਬੋਟੇਜ ਪ੍ਰੋਪਰ ਚੈਕਿੰਗ ਹੋਈ ਹੈ ਤੇ ਉਹਦੇ ਵਿੱਚੋਂ ਕੁਝ ਨਹੀਂ ਪਾਇਆ ਗਿਆ, ਉਹ ਫੇਕ ਈਮੇਲ ਆਈਆਂ ਸੀ।
ਆਮ ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਨਤਾ ਨੂੰ ਇਹ ਕਹਿਣਾ ਚਾਹਾਂਗੇ ਜੀ, ਬਟਾਲਾ ਪੁਲਿਸ, ਮੇਰੇ ਸਾਰੇ ਜੀਓ ਸਾਹਿਬਾਨ, ਐਸਐਚਓ ਸਾਹਿਬਾਨ ਪੂਰੀ ਤਰ੍ਹਾਂ ਮੁਸਤੈਦੀ ਨਾਲ ਚੌਵੀ ਘੰਟੇ ਕੰਮ ਕਰ ਰਹੇ ਨੇ। ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਅਸੀਂ ਜਿਹੜਾ ਇਹ ਫੰਕਸ਼ਨ ਹੈ ਪੂਰੀ ਤਰ੍ਹਾਂ ਪੀਸਫੁਲੀ ਕਰਾਵਾਂਗੇ।
ਸਰ, ਪੂਰੇ ਜ਼ਿਲ੍ਹੇ ਦੇ ਅੰਦਰ ਕਿੰਨੀ ਪੁਲਿਸ ਲਾਈ ਗਈ ਹੈਗੀ ਆ?
ਪੂਰੇ ਜ਼ਿਲ੍ਹੇ ਦੇ ਵਿੱਚ ਜੀ ਜਿਹੜੀ ਫੋਰਸ ਤੈਨਾਤ ਕੀਤੀ ਹੈਗੀ, ਅਸੀਂ ਜਿੰਨੇ ਵੀ ਸਾਡੇ ਫੰਕਸ਼ਨ ਹੋ ਰਹੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਵਿੱਚ, ਤਾਂ ਪੰਜ ਸੌ ਦੇ ਕਰੀਬ ਫੋਰਸ ਜਿਹੜੀ ਹੈ ਉਹ ਲੱਗੀ ਹੋਈ
ਪੁਲਿਸ ਜ਼ਿਲ੍ਹਾ ਬਟਾਲਾ।
ਸਰਹੱਦੀ ਏਰੀਆ ਵਿੱਚ ਕਿਸ ਤਰੀਕੇ ਦੇ ਪ੍ਰਬੰਧ ਨੇ ਜੀ ਸੁਰੱਖਿਆ ਨੂੰ ਲੈ ਕੇ, ਕਿਉਂਕਿ ਜ਼ਿਲ੍ਹਾ ਬਟਾਲਾ ਦੇ ਅੰਦਰ ਸਰਹੱਦੀ ਏਰੀਆ ਡੇਰਾ ਬਾਬਾ ਨਾਨਕ ਵੀ ਪੈਂਦਾ ਹੈ?
ਅੱਜ। ਜਿੱਥੇ ਜੀ ਸਾਡੇ ਜਿਹੜੇ ਮੇਨ ਚਾਰ ਸਬ ਡਿਵੀਜ਼ਨ ਹੈਗੀਆਂ, ਚਾਰੇ ਜਗ੍ਹਾ ਤੇ ਜਿਹੜੇ ਇਹਦੇ ਪ੍ਰੋਗਰਾਮ ਹੋ ਰਹੇ ਹੈਗੇ ਆ, ਉੱਥੇ ਅਸੀਂ ਪਹਿਲਾਂ ਰਿਹਰਸਲ ਵੀ ਕਰ ਲਈ ਹੈਗੀ ਹੈ ਤੇ ਪ੍ਰੋਪਰ ਹਰ ਜਗ੍ਹਾ ਤੇ ਐਂਟੀ ਸੈਬੋਟੇਜ ਚੈਕਿੰਗ ਵੀ ਕੀਤੀ ਗਈ ਹੈ ਤੇ ਰਾਤ ਨੂੰ ਵੀ ਉੱਥੇ ਫੋਰਸ ਤੈਨਾਤ ਰਹਿੰਦੀ ਹੈਗੀ ਹੈ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਅੱਜ ਅੱਜ ਈਵਨਿੰਗ ਦੇ ਵਿੱਚ ਤੇ ਰਾਤ ਨੂੰ ਵੀ ਜਿਹੜੀ ਨਾਕਾਬੰਦੀ ਕਰਕੇ ਸਾਰੀ ਜਗ੍ਹਾਵਾਂ ਦੀ ਚੈਕਿੰਗ ਕੀਤੀ ਜਾਊ।